सैनी जी का परिवार।
ਹਾਂਜੀ ਦੋਸਤੋ, ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ khatima Uttrakhand ਸ਼ਹਿਰ ਦੀ ਹੈ, ਜਿੱਥੇ ਮੀਂਹ ਕਰਕੇ, ਬਰਸਾਤ ਕਰਕੇ ਫਲੱਡ ਪਾਣੀ ਆ ਚੁੱਕੀ ਹੈ। ਹਾਲਾਤ ਦੇਖੋ, ਸਾਰੇ ਪਾਸੇ ਜਲ ਥਲ ਹੋਈ ਪਈ ਹੈ। ਜਿਵੇਂ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਪੰਜਾਬ ਦੇ ਹਾਲਾਤ ਆ, ਦੇਖੋ ਪਾਣੀ ਦੇ ਵਿੱਚ ਕਿਵੇਂ ਰੁੜ ਰਹੇ ਨੇ ਲੋਕ।
ये बह जाएंगे, क्या कर रही है?
ਪਾਣੀ ਇੰਨੀ ਤੇਜ਼ੀ ਦੇ ਨਾਲ ਸੜਕਾਂ ਦੇ ਉੱਪਰ। ਇਹ ਜੋ ਮੇਨ ਰੋਡ ਹੈ, ਟੋਲ ਪਲਾਜ਼ਾ ਰੋਡ ਹੈ, ਟੋਲ ਪਲਾਜ਼ਾ ਰੋਡ ਦੇ ਉੱਪਰ ਉਹ ਪਾਣੀ ਦੇਖੋ ਕਿਵੇਂ ਗੱਡੀ ਹੈ ਜਿਹੜੀ ਲੰਘ ਕੇ ਜਾ ਰਹੀ ਵੀਰਾਂ ਦੀ, ਜਿਨ੍ਹਾਂ ਨੇ ਵੀਡੀਓ ਰਿਕਾਰਡ ਕੀਤੀ ਹੈ।
बीच में से निकाल देना पानी नहीं बह
ਤੇ ਹਾਲਾਤ ਦੇਖੋ, ਪਾਣੀ ਪਾਣੀ ਟੋਲ ਪਲਾਜ਼ਾ, ਗੱਡੀਆਂ ਜਿੱਥੇ ਲੰਘ ਕੇ ਜਾ ਰਹੀਆਂ, ਟੋਲ ਟੁਕਸ, ਟੋਲ ਜਿਹੜਾ ਟੈਕਸ ਜਿਹੜਾ ਦਿੱਤਾ ਜਾਂਦਾ ਗੱਡੀਆਂ ਦਾ, ਤੇ ਅੱਜ ਉੱਥੇ ਪਾਣੀ ਪਾਣੀ ਜਲ ਥਲ ਜਿਹੜਾ ਹੈ ਹੋਇਆ ਪਿਆ। ਹਾਲਾਤ ਦੇਖੋ ਸਮੇਂ ਦੇ ਨਾਲ, ਤੇ ਸਾਰੇ ਪਾਸੇ ਖਟੀਮਾ ਸ਼ਹਿਰ ਵਿੱਚ ਪਾਣੀ ਬਰਸਾਤ ਕਾਰਨ ਸਾਰੇ ਪਾਸੇ ਜਲ ਥਲ ਹੋਈ ਪਈ ਹੈ।
देखना यार, बहना जाए तो गाड़ी अपनी ऊपर काटू, ऊपर
ਵੀ ਪਿਆਰਿਓ, ਕਿਤੇ ਨਾ ਕਿਤੇ ਸੋਚਣ ਦੀ ਗੱਲ ਹੈ ਕਿ ਕੁਦਰਤ ਵੱਲੋਂ ਜਿਹੜਾ ਕਹਿਰ ਹੈ ਜਿਹੜਾ, ਕਿਤੇ ਨਾ ਕਿਤੇ ਇਨਸਾਨ ਗਲਤੀਆਂ ਕਰਦਾ ਤੇ ਇਹ ਹਾਲਾਤ ਜਿਹੜੇ ਬਣ ਜਾਂਦੇ ਨੇ।
बंद ना हो,
ਹੁਣ ਪਿੱਛੇ ਬੰਬੇ ਦੇ ਵਿੱਚ, ਦਿੱਲੀ ਦੇ ਵਿੱਚ
सीधे हाथ से काटे रहो अपने, नीचे जा रही गाड़ी,
ਬਹੁਤ ਜ਼ਿਆਦਾ ਪਾਣੀ ਜਿਹੜਾ ਬਰਸਾਤ ਪੈਣ ਦੇ ਕਾਰਨ ਜਦੋਂ ਪਾਣੀ ਪਿੱਛੋਂ ਛੱਡਿਆ ਜਾਂਦਾ ਹੈ, ਫਲੱਡ ਗੇਟ ਜਿਹੜੇ ਖੋਲ੍ਹੇ ਜਾਂਦੇ ਨੇ, ਤਾਂ ਇਹ ਪਾਣੀ ਜਿਹੜਾ ਇੰਨਾ ਆ ਜਾਂਦਾ।
ये गाड़ी बह जाएगी इसकी तो।
ਇਹ ਹਾਲਾਤ ਜਿਹੜੇ ਰੱਬ ਨੂੰ, ਪਰਮਾਤਮਾ ਵਾਹਿਗੁਰੂ ਨੂੰ ਆਪਾਂ ਭੁੱਲ ਜਾਂਦੇ ਹਾਂ, ਇਹ ਹਾਲਾਤ ਜਿਹੜੇ ਨੇ ਸਾਡੇ ਪਿਆਰੇ ਬਣ ਜਾਂਦੇ ਨੇ।
ये तैर जाएगी इसकी गाड़ी तो।
ਸੋ ਖਟੀਮਾ ਸ਼ਹਿਰ ਦੀ ਇਹ ਖਬਰ ਹੈ, ਤਾਂ ਅੱਜ ਦੇ ਤਾਜ਼ਾ ਹਾਲਾਤ ਜਿਹੜੇ ਨੇ ਉੱਥੇ ਦੇ ਨੇ। ਸਾਰੇ ਪਾਸੇ ਪਾਣੀ, ਜਲ ਥਲ ਪਾਣੀ ਹੋਈ ਪਈ ਹੈ। ਦੇਖੋ ਘਰਾਂ ਦੇ ਘਰ। ਤੇ ਪਿਛਲੇ ਸਾਲ ਪਟਿਆਲਾ ਸ਼ਹਿਰ, ਦੇਵੀਗੜ੍ਹ ਇਲਾਕਾ, ਅੰਬਾਲਾ, ਕਈ ਸ਼ਹਿਰਾਂ ਦੇ ਵਿੱਚ ਪਾਣੀ ਇੰਨਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਪਿੱਛੇ ਆਇਆ, ਰੋਪੜ ਤੋਂ ਛੱਡਿਆ ਗਿਆ ਸੀ। ਤੇ ਅੱਜ ਖਟੀਮਾ ਸ਼ਹਿਰ ਜਿਹੜਾ, ਇਹਦੇ ਵੀ ਫਲੱਡ ਗੇਟ ਖੋਲ੍ਹੇ ਗਏ ਨੇ। ਇਹ ਦੇਖੋ ਫਲੱਡ ਗੇਟ ਖੋਲ੍ਹੇ ਗਏ ਨੇ, ਪਾਣੀ ਜਿਹੜਾ ਬਹੁਤ ਵੱਡੀ ਤਾਦਾਦ ਦੇ ਵਿੱਚ ਪਾਣੀ ਛੱਡਿਆ ਗਿਆ ਖਟੀਮਾ ਸ਼ਹਿਰ ਦੇ ਵਿੱਚ। ਉੱਤਰਾਖੰਡ ਦਾ ਇਹ ਸ਼ਹਿਰ ਹੈ ਜਿੱਥੇ ਪਾਣੀ ਛੱਡਿਆ ਗਿਆ, ਤੇ ਪਾਣੀ ਛੱਡਣ ਦੇ ਕਾਰਨ ਗੁਰੂ ਪਿਆਰੋ ਸਾਰੇ ਪਾਸੇ ਦੇਖੋ ਫਲੱਡ ਗੇਟ ਖੋਲ੍ਹੇ ਗਏ ਨੇ, ਤੇ ਫਲੱਡ ਗੇਟ ਖੋਲ੍ਹਣ ਦੇ ਕਾਰਨ ਪਾਣੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਛੱਡਿਆ ਗਿਆ, ਤੇ ਇਸ ਕਰਕੇ ਖਟੀਮਾ ਸ਼ਹਿਰ ਦੇ ਵਿੱਚ ਡੁੱਬ ਗਿਆ ਹੈ ਤੇ ਪਾਣੀ ਪਾਣੀ ਜੋ ਜਲ ਥਲ ਹੋਈ ਪਈ ਹੈ।
ਤੇ ਇਹ ਹਾਲਾਤ ਨਾ ਆਪਣੇ ਕਿਤੇ ਪੰਜਾਬ ਦੇ ਜਾਂ ਹੋਰ ਸ਼ਹਿਰਾਂ ਦੇ ਬਣਨ, ਆਪਾਂ ਇਹ ਅਰਦਾਸ ਕਰਦੇ ਹਾਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ, ਕਿਉਂਕਿ ਗੁਰੂ ਪਿਆਰੇ ਇਹੋ ਜਿਹਾ ਸਮਾਂ ਜੋ ਪਿਛਲੇ ਸਾਲ ਦੇਖਿਆ, ਘਰਾਂ ਦੇ ਘਰ, ਜ਼ਮੀਨਾਂ, ਖੇਤੀਬਾੜੀ। ਇਹ ਦੇਖੋ ਘਰ, ਇਹ ਪਰਿਵਾਰ ਕਿਵੇਂ ਪੱਲੀ ਤਾਣ ਕੇ ਬਾਹਰ ਪਾਣੀ ਦੇ ਵਿੱਚ। ਦੇਖੋ ਇਹ ਸਾਰੀ ਨਿਗਾਹ ਦੇਖੋ, ਵੀਡੀਓ ਦੇਖੋ ਸਾਰੀ, ਕਿਵੇਂ ਸਾਰੀ ਜਿੱਥੇ ਤੱਕ ਨਿਗਾਹ ਜਾ ਰਹੀ ਹੈ ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਸੋ ਵੀਡੀਓ ਦੇਖ ਕੇ ਬੜਾ ਮਨ ਭਰ ਆਇਆ, ਬੜਾ ਮਨ ਦੁਖੀ ਹੈ। ਦੇਖੋ ਇਹ ਪਰਿਵਾਰ, ਦੇਖੋ ਸਾਰੇ ਬੱਚਿਆਂ ਨੂੰ ਲੈ ਕੇ ਕਿਵੇਂ ਇੱਕ ਪੱਲੀ ਦੇ ਥੱਲੇ ਖੜੇ ਹੋਏ ਨੇ। ਸ਼ਹਿਰ ਜਿਹੜਾ ਦੇਖੋ ਰੇਲਵੇ ਸਟੇਸ਼ਨ ਵੱਲ, ਤੇ ਇਹ ਘਰਾਂ ਦੇ ਘਰ, ਇਹ ਸ਼ਹਿਰ ਦੇ ਹਾਲਾਤ ਨੇ। ਇਹ ਖਟੀਮਾ ਸ਼ਹਿਰ ਹੈ। ਇਹ ਦੇਖੋ ਜਿੱਥੇ ਕਿੰਨੇ ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ, ਜਲ ਥਲ ਹੋਈ ਪਈ ਹੈ। ਸੋ ਬੜਾ ਮਨ ਦੁਖੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਦੇਖੋ ਪੈਟਰੋਲ ਪੰਪ ਜਿਹੜਾ ਡੁੱਬਿਆ ਪਿਆ। ਸੋ ਸਾਰੀ ਇਹ ਖਟੀਮਾ ਸ਼ਹਿਰ ਦੀ ਵੀਡੀਓ ਹੈ, ਵੀਡੀਓ ਸ਼ੇਅਰ ਕਰ ਦਿਓ।